Sardooll Sikandar ਨੇ ਮੇਰੇ ਨਾਲ ਬੇ/ਈ/ਮਾਨੀ ਕੀਤੀ, ਮੇਰੇ ਪਹਿਲੇ ਹੀ ਗਾਣੇ 'ਚੋਂ ਮੇਰਾ ਨਾਮ ਕੱਟ ਦਿੱਤਾ। ਮੈਂ ਚਮਕੀਲੇ ਦੇ ਕਹਿਣ ਤੇ ਇਹਦੇ ਘਰ ਗਿਆ ਸੀਗਾ। ਇਹ ਕੁਲਦੀਪ ਮਾਣਕ ਦੇ ਮਗਰ ਹਾਰਮੋਨੀਅਮ ਵਜਾਉਂਦਾ ਹੁੰਦਾ ਸੀ। ਦੋਸਤੋ, ਅੱਜ ਗੱਲ ਕਰਨੀ ਆ ਜਿਹੜੀ ਮਸ਼ਹੂਰ ਪੰਜਾਬੀ ਸਿੰਗਰ ਸਰਦੂਲ ਸਿਕੰਦਰ ਦੇ ਬਾਰੇ ਤੇ ਜੋ ਉਹਨਾਂ ਬਾਰੇ ਸਵਰਨ ਸੀਵੀਆ ਵੱਲੋਂ ਕਿਹਾ ਗਿਆ ਆ। ਸੋ ਦੋਸਤੋ, ਜਦੋਂ ਸਰਦੂਲ ਸਿਕੰਦਰ ਸਟਰਗਲ ਕਰ ਰਿਹਾ ਸੀਗਾ ਤਾਂ ਇੱਕ ਦਿਨ ਚਮਕੀਲਾ ਸਾਹਿਬ ਦੇ ਜਿਹੜੇ ਗੀਤਕਾਰ ਸਵਰਨ ਸੀਵੀਆ ਸੀ, ਉਹਨਾਂ ਨੂੰ ਚਮਕੀਲਾ ਸਾਹਿਬ ਕਹਿੰਦੇ ਵੀ ਤੂੰ ਕਿਸੇ ਨਵੇਂ ਮੁੰਡੇ ਨੂੰ ਸਾਹਮਣੇ ਲੈ ਕੇ ਆ, ਫਿਰ ਪਤਾ ਲੱਗੂ ਤੇਰੀ ਕਲਮ ਦਾ, ਕਿਉਂਕਿ ਮੈਂ ਤਾਂ ਪੂਰਾ ਹਿੱਟ ਚੱਲ ਰਿਹਾ ਆ ਤੇ ਮੈਨੂੰ ਤਾਂ ਲੋਕ ਸੁਣਦੇ ਆ, ਜੇ ਮੇਰੀ ਆਵਾਜ਼ ਤੇਰਾ ਗਾਣਾ ਆਊਗਾ ਤਾਂ ਹਿੱਟ ਹੋਏ ਜਾਣਾ, ਤੂੰ ਨਵਾਂ। ਤੇ ਉਹਨਾਂ ਨੇ ਦੱਸਿਆ ਇੱਕ ਕੁਲਦੀਪ ਮਾਣਕ ਦੇ ਮਗਰ ਮੁੰਡਾ ਹਾਰਮੋਨੀਅਮ ਵਜਾਉਂਦਾ ਸਰਦੂਲ ਖੰਨੇ ਦਾ, ਤੂੰ ਚੱਲ ਉਹਦੇ ਕੋਲ ਜਾ ਕੇ ਆ। ਕਹਿੰਦੇ ਮੈਨੂੰ ਆਪ ਲੈ ਕੇ ਗਏ ਚਮਕੀਲਾ ਸਾਹਿਬ ਤੇ ਆਪ ਕਿਸੇ ਦੋਸਤ ਦੇ ਘਰ ਰਹਿ ਗਏ। ਕਹਿੰਦੇ ਜੇ ਮੈਂ ਗਿਆ ਤੇ ਆਓ ਭਗਤ ਉਹਨੇ ਜ਼ਿਆਦਾ ਕਰਨੀ ਆ, ਤੂੰ ਜਾ। ਕਹਿੰਦੇ ਮੈਂ ਗਿਆ, ਜਦੋਂ ਦੇਖਿਆ ਤੇ ਅਥਾਹ ਗਰੀਬੀ ਸੀ ਸਰਦੂਲ ਦੇ ਘਰ। ਕਹਿੰਦੇ ਮੈਂ ਕਿਹਾ ਯਾਰ ਜੇ ਇਹਨੂੰ ਕੁਝ ਬਣਾ ਦਿੱਤਾ ਗਿਆ ਹਨਾ ਤਾਂ ਸਮਝ ਲੈ ਮੇਰਾ ਜ਼ਿੰਦਗੀ ਚ ਆਉਣਾ ਸਫਲ ਆ। ਕਹਿੰਦੇ ਜੀ ਗੱਲਬਾਤ ਵਧੀਆ ਸੀ, ਗਾਣੇ ਅੱਠ ਰਿਕਾਰਡ ਕਰਵਾਤੇ ਜਿਹੜੇ ਪਹਿਲੇ ਟੇਪ 'ਚ। ਕਹਿੰਦੇ ਜਦੋਂ ਪਹਿਲਾ ਟੇਪ ਆਈ, ਜਦੋਂ ਦੇਖਿਆ ਉਹ 'ਚ ਪਹਿਲਾ ਹੀ ਗਾਣਾ ਜਿਹੜਾ ਮੇਰਾ, ਉਹ 'ਚ ਹੀ ਮੇਰਾ ਨਾਂ ਹੈ ਨਾ, ਤੇ ਕਹਿੰਦੇ ਮੇਰੇ ਨਾਂ ਦੀ ਥਾਂ ਕਿਸੇ ਹੋਰ ਗੀਤਕਾਰ ਤੋਂ ਪੈਸੇ ਲੈ ਕੇ ਉਹਦਾ ਨਾਮ ਲਾਭ ਚਤਾਮਲੀ ਵਾਲੇ ਦਾ ਪਾ ਦਿੱਤਾ ਕਹਿੰਦੇ ਸਰਦੂਲ ਸਿਕੰਦਰ ਨੇ। ਕਹਿੰਦੇ ਮੈਂ ਫਿਰ ਸੋਚਿਆ ਚੱਲ ਗਰੀਬੀ ਆ, ਪੈਸਿਆਂ ਪੂਸਿਆਂ ਕਰਕੇ ਕਰਤਾ ਹੋਊਗਾ। ਉਸ ਤੋਂ ਬਾਅਦ ਕਹਿੰਦੇ ਜਦੋਂ ਮੈਂ ਸਰਦੂਲ ਕੋਲ ਆਪਣੀ ਡਾਇਰੀ ਲੈਣ ਗਿਆ, ਕਹਿੰਦੇ ਮੈਂ ਡਾਇਰੀ ਉਹਦੇ ਕੋਲੇ ਰਹਿ ਗਈ, ਜਿਹੜਾ ਸਰਦੂਲ ਤੈਨੂੰ ਗਾਣਾ ਚੰਗਾ ਲੱਗਿਆ ਕਰੂਗਾ ਉਹ ਗਾਈ ਜਾਈਂ ਤੇ ਆਹ ਰੱਖ ਲੈ ਡਾਇਰੀ ਇੱਥੇ। ਫਿਰ ਕਹਿੰਦੇ ਮੈਂ ਡਾਇਰੀ ਮੰਗਣ ਚੱਲ ਗਿਆ। ਕਹਿੰਦੇ ਮੈਨੂੰ ਇਹ ਸ਼ੱਕ ਹੋਈ ਵੀ ਇਹ ਤਾਂ ਬੰਦਾ ਬੇਈਮਾਨ ਆ, ਮੇਰੇ ਨਾਲ ਤਾਂ ਬੇਈਮਾਨੀ ਹੋ ਗਈ, ਝੂਠ ਬੋਲਦਾ। ਕਹਿੰਦੇ ਜਦੋਂ ਮੈਂ ਉੱਤੋਂ ਆਪਣੀ ਡਾਇਰੀ ਮੰਗੀ ਤੇ ਕਹਿੰਦੇ ਉਹ ਕਹਿੰਦਾ ਡਾਇਰੀ ਤਾਂ ਜਹਾਜ਼ 'ਚ ਰਹਿ ਗਈ ਸੀ। ਕਹਿੰਦੇ ਮੈਂ ਫਿਰ ਥੋੜਾ ਜਿਹਾ ਗਰਮ ਹੋ ਗਿਆ, ਤੱਤਾ ਹੋ ਗਿਆ, ਤੇ ਫਿਰ ਸਰਦੂਲ ਕਹਿੰਦੇ ਆਪਣੀ ਡਾਇਰੀ ਕੱਢ ਕੇ ਲੈ ਕੇ ਆਇਆ ਤੇ ਮੈਨੂੰ ਡਾਇਰੀ ਵਾਪਸ ਕੀਤੀ। ਉਸ ਤੋਂ ਬਾਅਦ ਇਹਦੇ ਸ਼ੋਅ ਵੀ ਲੱਗਣ ਲੱਗ ਪਏ ਸੀਗੇ ਇੰਗਲੈਂਡ, ਕੈਨੇਡਾ ਤੇ। ਕਹਿੰਦੇ ਮੈਂ ਕਿਹਾ ਫਿਰ ਯਾਰ ਮੈਨੂੰ ਵੀ ਕੋਈ ਮਿਹਨਤਾਨਾ ਦੇ ਹੁਣ, ਤੇਰੇ ਕੋਲ ਬਥੇਰੇ ਹੋ ਗਏ। ਤੇ ਫਿਰ ਕਹਿੰਦੇ ਮੈਨੂੰ ਕੁਝ ਪੈਸੇ ਮਿਲੇ ਵੀ, ਲਏ ਵੀ। ਪਰ ਕਹਿੰਦੇ ਜਿਵੇਂ ਮੈਂ ਸਰਦੂਲ ਲਈ ਕੰਮ ਕੀਤਾ ਇਹਨੂੰ ਅੱਗੇ ਲਿਆਉਣ ਲਈ, ਉਸ ਤਰ੍ਹਾਂ ਸਰਦੂਲ ਸਿਕੰਦਰ ਨੇ ਮੇਰੀ ਕਦਰ ਨਹੀਂ ਪਾਈ। ਕਿੱਥੇ ਤੇ ਕੁਲਦੀਪ ਮਾਣਕ ਦੇ ਮਗਰ ਹਾਰਮੋਨੀਅਮ ਪਲੇ ਕਰਦਾ ਸੀਗਾ, ਹੈ ਕਿੱਥੇ ਆਪ ਐਡਾ ਵੱਡਾ ਸਟਾਰ ਬਣ ਗਿਆ। ਉਹ ਸਟਾਰ ਕਹਿੰਦੇ ਮੇਰੇ ਗੀਤਾਂ ਦੇ ਕਰਕੇ ਹੀ ਬਣਿਆ ਸੀਗਾ। ਜੇ ਮੈਂ ਗੀਤ ਦਿੱਤੇ ਸੀ ਲਿਖ ਕੇ ਤੇ ਚਮਕੀਲਾ ਸਾਹਿਬ ਦੇ ਕਹਿਣ ਉੱਤੇ ਇੰਨਾ ਕੁਝ ਕੀਤਾ ਸੀ, ਤਾਂ ਕਰਕੇ ਸਰਦੂਲ ਸਿਕੰਦਰ ਮੂਹਰੇ ਆਇਆ ਸੀਗਾ। ਪਰ ਮੇਰੀ ਜਿਸ ਤਰ੍ਹਾਂ ਉਹਨੂੰ ਕਦਰ ਕਰਨੀ ਚਾਹੀਦੀ ਸੀ ਉਹਨੇ ਨਹੀਂ ਕੀਤੀ। ਕਹਿੰਦੇ ਇਹ ਮੈਂ ਆਪਣੇ ਹੋਸ਼ ਔਰ ਆਵਾਜ਼ ਦੇ ਵਿੱਚ ਕਹਿ ਰਿਹਾ ਆ, ਕੋਈ ਕਹਿੰਦੇ ਇਹਦੇ ਵਿੱਚ ਝੂਠ ਨਹੀਂ ਹੈਗਾ ਜੋ ਮੇਰੇ ਨਾਲ ਹੋਇਆ। ਕਹਿੰਦੇ ਮੈਨੂੰ ਲੱਗਾ ਕਿ ਮੇਰੇ ਨਾਲ ਬੇਈਮਾਨੀ, ਮੇਰੇ ਨਾਲ ਧੋਖਾ ਹੋਇਆ ਆ ਤੇ ਮੇਰਾ ਪਹਿਲੇ ਗੀਤ ਚੋਂ ਹੀ ਨਾਂ ਕੱਢ ਦਿੱਤਾ ਤੇ ਕੱਲ ਨੂੰ ਇਹ ਕੀ ਕਰੂਗਾ, ਮੇਰਾ ਕਿਹੜੇ ਗੀਤ 'ਚ ਉਹ ਨਾਂ ਪਾਊਗਾ, ਹੈਨਾ। ਪਰ ਕਹਿੰਦੇ ਫਿਰ ਵੀ ਅਸੀਂ ਇਹ ਦੇਖਿਆ ਵੀ ਚਮਕੀਲਾ ਸਾਹਿਬ ਦੇ ਕਹਿਣ ਉੱਤੇ ਭਈ ਨਹੀਂ। ਫਿਰ ਕਹਿੰਦੇ ਪਰ ਮੈਂ ਇੱਕ ਸੋਚ ਲਿਆ ਸੀ ਕਿ ਹੁਣ ਇੱਥੇ ਗੱਲ ਆਪਣੀ ਬਣਨੀ ਨਹੀਂ ਹੈਗੀ, ਵੀ ਮੈਂ ਕੋਈ ਹੋਰ ਪਾਸਾ ਹੀ ਦੇਖਦਾ ਆ, ਜਿਵੇਂ ਮੇਰੇ ਨਾਲ ਪਹਿਲੇ ਗਾਣਿਆਂ 'ਚ ਜਿਸ ਤਰ੍ਹਾਂ ਕਿਸੇ ਹੋਰ ਗੀਤਕਾਰ ਦਾ ਨਾਮ ਪਾ ਦੇਣਾ। ਕਹਿੰਦੇ ਹੋ ਸਕਦਾ ਲੋੜ ਹੋਊਗੀ ਸਰਦੂਲ ਨੂੰ ਪੈਸਿਆਂ ਦੀ ਜਾਂ ਉਹਨਾਂ ਦਿਨਾਂ 'ਚ ਉਹਨਾਂ ਨੇ ਕਰ ਲਿਆ। ਬਾਅਦ 'ਚ ਕਹਿੰਦੇ ਇਹਦਾ ਜਦੋਂ ਨੂਰੀ ਨਾਲ ਵਿਆਹ ਹੋ ਗਿਆ ਸੀ ਤੇ ਮੈਨੂੰ ਵਿਆਹ ਤੇ ਵੀ ਨਹੀਂ ਸੱਦਿਆ ਸੀਗਾ, ਤੇ ਕਹਿੰਦੇ ਮੈਨੂੰ ਫਿਰ ਬਹੁਤ ਹੋਇਆ ਸੀਗਾ ਵੀ ਯਾਰ ਮੈਂ ਇਸ ਬੰਦੇ ਲਈ ਇੰਨਾ ਕੁਝ ਕੀਤਾ, ਇਹਨੇ ਮੈਨੂੰ ਵਿਆਹ ਤੇ ਵੀ ਨਹੀਂ ਸੱਦਿਆ। ਤਾਂ ਕਰਕੇ ਕਹਿੰਦੇ ਵੀ ਸਾਡੇ 'ਚ ਵਖਰੇਵੇਂ ਆ ਗਏ ਸੀ। ਦੋਸਤੋ, ਇਹ ਸੀ ਗੱਲਬਾਤ ਸਾਰੀ ਸਵਰਨ ਸੀਵੀਆ ਔਰ ਸਰਦੂਲ ਸਿਕੰਦਰ ਹੋਣਾਂ ਦੇ ਵਿੱਚ, ਤੁਹਾਨੂੰ ਕਿਵੇਂ ਲੱਗੀ ਦੱਸਿਓ।